ਲੈ ਸੱਜਣੋ, ਪਿੰਡ ਚੀਮਾ ਮੰਡੀ ਤੋਂ ਬਾਈ ਰਾਜੂ ਕੋਲੋਂ ਨਾ ਇੱਕ ਤਾਂ ਆਹ ਵੱਛੀ ਲੱਗਿਆ ਦਿਖਾਉਣਾ ਤੇ ਇੱਕ ਆਹ ਦਿਖਾ ਦਾਂਗੇ। ਬਾਈ ਕਹਿੰਦਾ ਦੁੱਗ ਦੇ ਦੰਦ ਨਾ ਬਰਾਬਰ ਨਹੀਂ ਕੀਤੇ, ਬਹੁਤ ਕਮਾਲ ਦੇ ਪਸ਼ੂ ਦਿਖਾ ਦਾਂਗੇ। ਟੋਟਲ ਦੋ ਜਾਨਵਰ ਦਿਖਾਵਾਂਗੇ। ਇਹ ਸੂਣ ਦੇ ਨੇੜ ਆ ਗਈ ਤੇ ਇਹ ਵੱਛੀ ਆ ਗਈ ਪਾਲਕ, ਬਹੁਤ ਕਮਾਲ ਦੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਡਿਟੇਲ ਸਾਰੀ ਰਾਜੂ ਬਾਈ ਤੋਂ ਪੁੱਛ ਲਾਂਗੇ। ਹੋਰ ਰਾਜੂ, ਕਿਵੇਂ ਆ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ?
ਜਮਾ ਚੜ੍ਹਦੀ ਕਲਾ।
ਆ ਤੋਹਫਾ ਕਿੱਥੋਂ ਲਿਆਂਦਾ ਕੱਢ ਕੇ ਫਿਰ?
ਬਸ ਐਂ ਲਿਆਂਦਾ।
ਆ ਇਹ ਤੇ ਮਾਰ ਲੱਭੀ ਕੈਮਰਾ ਓਏ, ਨੰਬਰ ਤਾਂ ਹਰੇਕ ਸੱਜਣ ਨੂੰ ਹੀ ਪਤਾ। ਤੇ ਬਾਹਲੀ ਕਮਾਲ ਦੀ ਵੱਛੀ ਆ ਗਈ ਫੁੱਲ ਬਰੀਡ ਚ, ਥੋੜਾ ਮੱਖੀ ਕਰਕੇ ਪਰੇਸ਼ਾਨ ਚੱਲ ਰਹੀ ਆ ਨਾ।
ਹਾਂ ਹਾਂ, ਮੱਖਾ ਜ਼ਿਆਦਾ।
ਲੈ ਘੁਮਾ ਦੇ ਆ, ਨਾਲ ਨਾਲ ਬੋਲਦੇ ਨੰਬਰ ਤੇਰਾ। ਕਿੰਨੀ ਏਜ ਹੈ ਇਹਦੀ?
ਇਹਦੀ 11 ਮਹੀਨੇ ਕੁੱਲ।
ਕੁੱਲ ਏਜ ਆ ਗਈ 11 ਮਹੀਨਿਆਂ ਦੀ ਤੇ ਕੱਦ ਕਾਠ ਆ ਗਿਆ ਫੁੱਲ ਤੇ ਬਰੀਡ ਚ ਇਦਾਂ ਦੀ ਵੱਛੀ ਕਹੂੰਗਾ ਵੀ ਚਾਹੇ ਇਹਨੂੰ ਨਾ ਮੇਲੇ ਖੜਾ ਦੇ ਕੋਈ ਸੱਜਣ ਲੈ ਜਾ ਕੇ ਹਨਾ।
ਹਾਂ, ਮੇਲੇ 'ਚ ਲੈ ਕੇ ਨਾਮ ਆਊਗੇ, ਐ ਨਹੀਂ ਹੈਗਾ ਵੀ ਕਿਸੇ ਪਾਸਿਓਂ ਇਹਨੇ ਹੋ ਜਾਣਾ।
ਤੋਹਫਾ ਪੀਸ ਹੀ ਆ ਰਾਜੂ, ਸੀਮਨ ਦਾ ਨਹੀਂ ਪਤਾ ਕਿਹੜੇ ਦੀ ਆ ਇਹ?
ਇਹ ਹੈਗੀ ਹੈ 40 46 ਦੀ, sexsed ਦੀ।
40 146 ਦੀ ਬਾਈ ਕਹਿੰਦਾ sexsed ਸੀਮਨ ਦੀ ਆ ਗਈ। ਤੇ ਬਾਕੀ ਨਾ ਇੱਥੇ ਤੋਂ ਬਰੀਡ ਚੈੱਕ ਕਰ ਸਕਦੇ ਹੋ, ਫੁੱਲ ਕੁਆਲਿਟੀ ਚ ਆ ਗਈ। ਦੰਦੋਂ ਖੀਰੀ ਆ ਬਾਈ?
ਹਾਂ, ਦੰਦੋਂ ਖੀਰੀ।
ਗੱਬਣ ਤਾਂ ਨਹੀਂ ਕਰਾਈ ਹਜੇ?
ਨਹੀਂ, ਗੱਬਣ ਨਹੀਂ ਕਰਾਈ ਹੈਗੀ।
ਠੀਕ ਆ ਗੱਲ ਆ, ਗੱਬਣ ਬਾਈ ਕਹਿੰਦਾ ਅਜੇ ਕਰਾਈ ਨਹੀਂ, ਕਿਉਂਕਿ ਇਹ ਮੰਨ ਲਾ ਵੀ ਗੱਟਾ ਦੋ ਗੱਟੇ ਖਾ ਕੇ ਗੱਬਣ ਹੋਣ ਦੇ ਕਾਬਲ ਆ ਹਨਾ।
ਹਾਂ ਹਾਂ,
ਇਹ ਇੱਥੇ ਰੋਕ ਲਈ ਮਾੜੀ ਜੀ, ਫੇਸ ਕਰ ਦੀ ਉਰਲੇ ਬੰਨੇ।
ਬਾਕੀ ਗਰਮੀ ਕਰਕੇ ਨਹੀਂ ਕਰਾਈ ਹੈਗੀ।
ਤੇ ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਰੋਕ ਲਾ। ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ, ਕੱਦ ਇਹ ਮੰਨ ਲਓ ਵੀ ਫੁੱਲ ਵੱਡਾ ਕਰੂਗੀ। ਦੰਦੋਂ ਰਹੂਗੀ ਖੀਰੀ। ਕਿੰਨੀ ਉਮਰ ਦੱਸਿਆ ਬਾਈ ਦੀ?
11 ਮਹੀਨੇ।
ਕੁੱਲ 11।
ਹਾਂ,
ਉੱਤੋਂ ਦੀ ਘੁਮਾ ਕੇ ਲਿਆ। ਥਣ ਸਿੰਗਲ ਚਾਰ ਰਹਿਣਗੇ।
ਸਿੰਗਲ 4।
ਇਹ ਕਿਹੜੇ ਦੱਸਿਆ, 40 146 ਦੀ?
ਹਾਂ, sexsed ਸੀਮਨ ਦੀ ਆ।
ਠੀਕ ਆ ਗੱਲ। ਇਹ ਕਹਿੰਦਾ ਬਾਈ ਕਹਿੰਦਾ sexsed ਸੀਮਨ ਦੀ ਆ ਗਈ, 40 146 ਦੀ, 11 ਮਹੀਨੇ ਏਜ ਆ ਗਈ। ਤੇ ਕੁਆਲਿਟੀ ਵਾਲਾ ਤਾਂ ਮੈਂ ਇਹ ਕਹੂੰਗਾ ਵੀ ਇਹ 'ਚ ਕੋਈ ਸਮਝੌਤੇ ਵਾਲਾ ਕੰਮ ਹੈ ਨਹੀਂ ਹਨਾ।
ਹਾਂ,
ਆ ਲੈ ਚਲੋ ਉਧਰਲੇ ਬੰਨੇ। ਤੇ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਰਿਹਾ ਰਾਜੂ?
ਇਹਦੀ ਮਾਂ ਦਾ ਹੈਗਾ 30 ਤੋਂ ਪਲੱਸ।
30 ਪਲੱਸ ਆ, 30 ਪਲੱਸ ਵਾਲੀ ਦੀ ਵੱਛੀ ਆ ਗਈ।
ਹਾਂਜੀ
ਜਿਵੇਂ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਿਆ ਵੀ ਚਾਹੇ ਮੇਲੇ ਖੜਾ ਦਿਓ ਤੇ ਬਰੀਡ ਤਾਂ ਇਹ ਮੰਨ ਲਓ ਵੀ ਟੌਪ ਦੀ ਬਰੀਡ ਤਿਆਰ ਕਰ ਦੂਗੀ ਘਰ ਜਾ ਕੇ। ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ ਵੱਛੀ ਦੀ, ਫੁੱਲ ਬਰੀਡ 'ਚ ਹੀ ਆ ਗਈ।
ਹਾਂਜੀ,
ਤੇ ਰੇਟ ਰਾਜੂ ਫਿਰ ਇਹਦਾ?
ਇਹਦਾ ਫੋਨ ਤੇ ਕਰਾਂਗੇ।
ਠੀਕ ਆ ਗੱਲ ਆ, ਬਾਹਲਾ ਜ਼ਿਆਦਾ ਤਾਂ ਨਹੀਂ ਹੁੰਦਾ?
ਨਹੀਂ,
ਠੀਕ ਆ, ਹੋਊ ਕੁਆਲਿਟੀ ਦੇ ਹਿਸਾਬ ਦਾ ਨਾ।
ਹਾਂ, ਕੁਆਲਿਟੀ ਦੇ ਹਿਸਾਬ ਨਾਲ।
ਤੇ ਇੱਕ ਸੱਜਣੋ ਆ ਲੱਗਿਆ ਤੁਹਾਨੂੰ ਤੋਹਫਾ ਦਿਖਾਉਣ, ਪੀਸ ਬਾਈ ਦੋ ਲੈ ਕੇ ਆਇਆ ਤੇ ਲੈ ਕੇ ਆਇਆ ਟੌਪ ਕੁਆਲਿਟੀ ਦੇ। ਪਹਿਲਾਂ ਇਹਦੀ ਵੀ ਤੁਹਾਨੂੰ ਬਰੀਡ ਚੈੱਕ ਕਰਾ ਦਈਏ, ਫੇਸ ਕੁਆਲਿਟੀ ਤੋਂ ਲਾ ਕੇ ਵੀ ਫੁੱਲ ਬਰੀਡ ਚ ਆ ਗਈ ਵੱਛੀ। ਘੁਮਾ ਦੇ ਰਾਜੂ ਇੱਧਰਲੇ ਬੰਨੇ। ਇਹ ਦੰਦੋਂ ਕਿਵੇਂ ਰਹੂਗੀ ਬਾਈ?
2 ਦੰਦ।
ਆ ਇਹ ਦੰਦੋਂ ਰਹੂਗੀ ਦੁੱਗੀ। ਹਾਈਟ ਦੁੱਗੀ ਦੇ ਹਿਸਾਬ ਨਾਲ ਮੈਂ ਕਹੂੰਗਾ ਚੰਗੀ ਆ ਹਨਾ।
ਹਾਂ ਜੀ,
ਆ ਹਾਈਟ ਚੰਗੀ ਆ, ਲੰਬਾਈ ਵੀ ਫੁੱਲ ਆ ਗਈ ਤੇ ਬਾਕੀ ਅਡਰ ਬੜਾ ਕਮਾਲ ਦਾ ਰੱਖਦੀ ਆ। ਇੱਥੋਂ ਚੈੱਕ ਕਰ ਸਕਦੇ ਹੋ। ਕਿੰਨੇ ਦਿਨ ਕੱਢਦੀ ਆ ਰਾਜੂ ਇਹ?
15 ਦਿਨ ਪੈਂਡਿੰਗ ਨੇ ਵੀਰੇ।
15 ਦਿਨ।
ਹਾਂਜੀ
ਠੀਕ ਆ ਗੱਲ, 15 ਦਿਨ ਨੂੰ ਤਾਂ ਉਹੀ ਗੱਲ ਆ ਵੀ ਬੋਰੇ ਵਾਲਾ ਕੰਮ ਹੀ ਕਰ ਦੂਗੀ।
ਹਾਂ ਜੀ,
ਠੀਕ ਆ ਗੱਲ। ਤੇ ਥਣਾਂ ਦਾ ਗੈਪ ਵੀ ਬੜਾ ਕਮਾਲ ਦਾ ਤੇ ਬਰੀਡ ਇਹ ਕਹੂੰਗਾ ਮੈਂ ਫੁੱਲ ਬਰੀਡ ਆ ਦੋਨੇ ਪਸ਼ੂਆਂ 'ਚ ਨਾ।
ਹਾਂ ਜੀ, ਹਾਂ ਜੀ।
ਇਹ ਸੀਮਨ ਪਤਾ ਕਿਹੜੇ ਸੀਮਨ ਦੀ ਆ?
ਇਹ ਉਹਦੀ ਆ, ਪ੍ਰੀਤ ਬੁੱਲ ਦੀ ਆ ਜੀ।
ਪ੍ਰੀਤ ਦੀ ਆਪ
ਹਾਂਜੀ, ਇਹਦੇ trent ਗਾਹਾਂ ਲੱਗਿਆ ਹੋਇਆ
trent ਦਾ ਸੀਮਨ ਬਾਈ ਕਹਿੰਦਾ ਲੱਗਿਆ ਹੋਇਆ, ਆਪ ਆ ਗਈ ਪ੍ਰੀਤ ਦੀ। ਤੇ ਦੁੱਗ ਦੇ ਦੰਦ ਨੇ ਬਰਾਬਰ ਨਹੀਂ ਕੀਤੇ ਹਨਾ, ਆ ਪੂਰੇ ਨਹੀਂ ਬਾਈ ਕਹਿੰਦਾ ਕਰੇ ਦੁੱਗ ਦੇ।
ਕਿਤੇ। ਹਾਂ,
ਤੇ ਮਾਂ ਦਾ ਦੁੱਧ ਕਿੰਨਾ ਕੁ ਦੱਸਿਆ ਰਾਜੂ ਇਹਦਾ?
ਮਾਂ ਦਾ ਹੈਗਾ 25-26 ਕਿਲੋ।
25-26 ਕਿਲੋ। ਐਂ ਘੁਮਾ ਦੇ ਉਧਰਲੇ ਬੰਨੇ, ਲੈ ਚੱਲ, ਲੈ ਚੱਲ, ਲੈ ਚੱਲ। ਤੇ ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਕਿੰਨੇ ਦਿਨ ਪੈਂਡਿੰਗ ਦੱਸਿਆ ਇਹਦੇ?
15 ਦਿਨ।
15 ਦਿਨ। ਸੂ ਚਾਹੇ ਇਹ 2-4 ਦਿਨ ਚ ਹੀ ਪਵੇ, ਤਿਆਰੀ ਫੁੱਲ ਆ।
ਨਹੀਂ, ਸੂੰਦੀ ਨਹੀਂ ਹੈਗੀ।
ਆ ਤਿਆਰੀ ਦੇ ਹਿਸਾਬ ਨਾਲ ਕਹਿ ਰਿਹਾ ਵੀ ਤਿਆਰੀ ਤਾਂ ਫੁੱਲ ਆ ਨਾ।
ਹਾਂ ਹਾਂ,
ਆ ਤਿਆਰੀ ਆ ਗਈ ਸੱਜਣੋ ਫੁੱਲ, ਅਡਰ ਬਿਲਕੁਲ ਨਾਲ ਲੱਗਮਾ ਰੱਖੂਗੀ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰੀਏ ਨਾ, ਬੰਨ ਦੇ ਬਾਈ ਘੁਮਾ ਕੇ ਇੱਥੋਂ। ਤੇ ਰਾਜੂ ਰੇਟ ਕੀ ਰਹੂਗਾ ਇਹਦਾ?
ਇਹਦਾ ਰੇਟ ਹੈ 75,000।
75 ਚ ਮਾਨਤਾਨ ਜਾਂ ਕੋਈ ਠੀਕ ਆ ਗੱਲ ਆ।
ਕਰ ਦਾਂਗੇ।
75 ਚ ਮਾੜਾ ਮੋਟਾ ਮਾਨਤਾਨ ਵਾਲਾ ਸਿਸਟਮ ਹੀ ਆ। ਰੇਟ ਇਹ ਮੰਨ ਲਓ ਵੀ ਫਿਕਸ ਫਿਕਸ ਵਾਲਾ ਕੰਮ ਹੀ ਆ। ਤੇ ਆਰਡਰ ਕੁਆਲਿਟੀ ਵੀ ਬਾਹਲੀ ਕਮਾਲ ਦੀ ਰੱਖਦੀ ਆ, ਕੱਦ ਕਾਠ ਵੀ ਚੰਗਾ।
ਬੱਚੀ ਨੇ ਬਣਨਾ ਬਹੁਤ ਆ ਲੈ। ਦੇਖ ਢਿੱਲਾਂ ਢੁੱਲਾਂ ਬਾਈ।
ਤੇ ਬਾਕੀ ਉਹੀ ਗੱਲ ਆ ਵੀ ਆਰਡਰ ਬੜਾ ਕਮਾਲ ਦਾ ਤਿਆਰ ਕਰ ਦੂਗਾ। ਛੱਡ ਦੇ, ਛੱਡ ਦੇ, ਪਰੇਸ਼ਾਨ ਨਾ ਕਰ।
ਹਾਂ,
ਤੇ ਇੱਥੇ ਤੋਂ ਕਰ ਸਕਦੇ ਹੋ ਚੈੱਕ। ਨੰਬਰ ਬੋਲ ਦੇ ਰਾਜੂ ਵੀਰ।
98036 05888, 05888।
ਹਾਂਜੀ, 98036 05888। ਇੱਕ ਤਾਂ ਤੁਹਾਨੂੰ ਆਹ ਵੱਛੀ ਦਿਖਾਤੀ, ਦੁੱਗ ਦੇ ਦੰਦ ਬਾਈ ਕਹਿੰਦਾ ਚੱਕੀ ਜਾਂਦੀ ਆ, ਕੁਆਲਿਟੀ ਕਰ ਸਕਦੇ ਹੋ ਚੈੱਕ। ਤੇ ਇੱਕ ਤੁਹਾਨੂੰ ਮੰਨ ਲਓ ਪਰਲੇ ਬੰਨੇ ਨਾ ਪਾਲਕ ਬੱਚਾ ਲੱਗਿਆ ਨਾ ਹੁਣ, ਬੜੀ ਕਮਾਲ ਦੀ ਵੱਛੀ ਆ। ਉਹਨੂੰ ਤਾਂ ਜੇ ਤੁਸੀਂ ਨਾ ਮੇਲੇ ਖੜਾ ਦਿਓ, ਬਰੀਡ ਇੰਨੀ ਆ ਗਈ। ਇੱਥੇ ਤੋਂ ਕਰ ਸਕਦੇ ਹੋ ਚੈੱਕ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ।